ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਆਪਣੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 551, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਬਰਾੜ, ਹਾਈਟ 5 ਫੁੱਟ 4 ਇੰਚ, ਜਨਮ 1996, ਪੜ੍ਹਾਈ BSc agriculture, ਭਰਾ ਇੱਕ ਅਨਮੈਰਿਡ, ਕੰਮ Canada Surrey, will discuss on call supervisor। ਕੁੜੀ ਜੋਬ ਕਰਦੀ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ Canada ਕਿਸੇ ਵੀ ਏਰੀਏ ਜਾਂ ਸਟੇਟ ਤੋਂ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 552, ਨਾਮ ਕੌਰ, ਇਹ ਰਿਸ਼ਤਾ ਤਲਾਕਸ਼ੁਦਾ ਹੈ ਜੀ। ਜ਼ਿਲ੍ਹਾ ਪਟਿਆਲਾ ਸ਼ਹਿਰ, ਕਾਸਟ ਜੱਟ ਸਿੱਖ, ਗੋਤ ਆਹਲੂਵਾਲੀਆ, ਹਾਈਟ 5 ਫੁੱਟ 1 ਇੰਚ, ਜਨਮ 1992, ਪੜ੍ਹਾਈ MA BEd, PSTET master cadre ਦੀ ਤਿਆਰੀ ਕਰ ਰਹੀ ਹੈ ਜੀ ਕੁੜੀ। ਕੰਮ ਆ ਸਿਲਾਈ ਕਢਾਈ ਦਾ ਵੀ ਜਾਣਦੀ ਹੈ। ਭਰਾ ਇੱਕ ਅਨਮੈਰਿਡ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਗਵਰਨਮੈਂਟ ਜੋਬ ਤੇ ਹੋਵੇ, ਕੇਅਰ ਕਰਨ ਵਾਲਾ ਹੋਵੇ, ਚੰਗੇ ਸੁਭਾਅ ਦਾ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 553, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਸਰਾਂ, ਜਨਮ 22 ਸਤੰਬਰ 1999, ਹਾਈਟ 5 ਫੁੱਟ 4 ਇੰਚ, ਪੜ੍ਹਾਈ ਬੈਚਲਰ ਇਨ ਕੰਪਿਊਟਰ ਐਪਲੀਕੇਸ਼ਨ, ਕੰਮ Canada PR administrator assistant, family Canada PR Edmonton। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਵੈਲ ਐਜੂਕੇਟਡ ਹੋਵੇ ਤੇ ਗੁਰਸਿੱਖ ਹੋਵੇ, Canada ਜਾਂ USA ਤੋਂ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 554, ਨਾਮ ਕੌਰ, ਜ਼ਿਲ੍ਹਾ ਕਪੂਰਥਲਾ, ਏਰੀਆ ਫਗਵਾੜਾ, ਕਾਸਟ ਜੱਟ ਸਿੱਖ, ਗੋਤ ਸਰਾਂ, ਹਾਈਟ 5 ਫੁੱਟ 5 ਇੰਚ, ਜਨਮ 2 ਜਨਵਰੀ 1998, ਪੜ੍ਹਾਈ BBA, ਕੰਮ ਆ ਕੁੜੀ ਇੰਸ਼ੋਰੈਂਸ ਕੰਪਨੀ ਵਿੱਚ ਜੋਬ ਕਰਦੀ ਹੈ ਜੀ। ਤਨਖਾਹ 13,000 ਰੁਪਏ ਬੇਸਿਕ ਹੈ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਇੱਕ ਭਰਾ ਮੈਰਿਡ ਅਤੇ ਇੱਕ ਭੈਣ ਅਨਮੈਰਿਡ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ 3 ਏਕੜ ਤੋਂ ਘੱਟ ਨਾ ਆਉਂਦੀ ਹੋਵੇ, ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ, ਹਾਈਟ 5 ਫੁੱਟ 9 ਇੰਚ ਤੋਂ ਘੱਟ ਨਾ ਹੋਵੇ ਜੀ। ਜੇ ਇਹ ਇਹਨਾਂ ਚਾਰਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਜੀ ਤੁਹਾਡੇ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।